ਇਹਨਾਂ ਨੂੰ ਨੰਗੇ ਕਰਕੇ ਵੀ ਸਮਾਜ ਦੇ ਰੋਡਾਂ ਤੇ ਇਹਨਾਂ ਨੂੰ ਘੁਮਾਉਣਾ ਚਾਹੀਦਾ, ਛਿੱਤਰਾਂ ਦੇ ਹਾਰ ਪਾ ਕੇ ਇਹੋ ਜਿਹਿਆਂ ਨੂੰ, ਤੇ ਇਹਨੂੰ ਉਸੇ ਟਾਈਮ ਉੱਥੇ ਹੀ ਚੌਰਾਹੇ 'ਚ ਖੜ੍ਹਾ ਕਰਕੇ ਸਿਰ ਕਲਮ ਕਰ ਦਿੱਤਾ ਜਾਵੇ।
ਸਰਕਾਰਾਂ ਆਪਣੀ ਭੂਮਿਕਾ ਨਿਭਾ ਰਹੀਆਂ ਨੇ ਜਾਂ ਕੁੜੀਆਂ ਸੇਫ ਕਿਉਂ ਨਹੀਂ ਹੈਗੀਆਂ? ਕਿਉਂਕਿ ਇਹ ਦੇਸ਼ ਦੇ ਵਿੱਚ ਨਾਅਰੇ ਤਾਂ ਇਹੀ ਚੱਲਦੇ ਨੇ, ਬੇਟੀ ਬਚਾਓ ਬੇਟੀ ਪੜ੍ਹਾਓ।
ਚੌਰਾਹੇ ਵਿੱਚ ਖੜ੍ਹਾ ਕਰਕੇ ਉਹਨਾਂ ਦੇ ਗਲ ਜੁੱਤੀਆਂ ਦਾ ਹਾਰ ਪਾਉਣਾ ਚਾਹੀਦਾ ਤੇ ਕੜੀ ਤੋਂ ਕੜੀ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਜਿਹੜੇ ਪ੍ਰਾਈਵੇਟ ਹਸਪੀਟਲ ਨੇ ਉਹਨਾਂ ਵਿੱਚ ਕਿੰਨਾ ਕੁਛ ਹੁੰਦਾ ਹੋਊਗਾ, ਜਿਹੜੀਆਂ ਸਾਡੇ ਘਰੇ ਮਾਵਾਂ ਭੈਣਾਂ ਜਿਹੜੀਆਂ ਆਵਾਜ਼ ਨਹੀਂ ਚੱਕ ਸਕਦੀਆਂ ਆਪਣੇ ਹੱਕਾਂ ਪਿੱਛੇ, ਉਹਨਾਂ ਨਾਲ ਇਹ ਦਰਿੰਦੇ ਕੀ ਕੀ ਕਰਦੇ ਹੋਣਗੇ। ਵੀ ਆਪਾਂ ਲੀਡਰ ਤਾਂ 100-100 ਗਨਮੈਨ ਸਾਰੇ ਚੱਕੀ ਫਿਰਦੇ ਨੇ ਤੇ ਆਪਾਂ ਡਾਕਟਰਾਂ ਵਾਸਤੇ ਕੀ ਕਰਦੇ ਨੇ।
ਇਹ ਸਾਊਦੀ ਅਰਬ ਵਾਂਗੂ ਹੋਣਾ ਚਾਹੀਦਾ, ਜਿਵੇਂ ਸਾਊਦੀ ਅਰਬ ਦੇ ਵਿੱਚ ਕਹਿੰਦੇ ਸੀਸ ਕਲਮ ਕਰ ਦਿੱਤਾ ਜਾਂਦਾ, ਕੋਈ ਐਵੇਂ ਦੀ ਘਟਨਾ ਹੁੰਦੀ ਹੈ, ਉਵੇਂ ਦਾ ਸੀਨ ਹੋਣਾ ਚਾਹੀਦਾ ਕਿ ਸੀਸ ਲਾ ਦਿਓ।
ਹਾਂਜੀ, ਇਹਨਾਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਜਾਣ, ਜੇ ਉਹ ਪੰਜਾਬ 'ਚ ਵੀ ਕਰਦਾ, ਹੋਰ ਸਟੇਟਾਂ 'ਚ ਵੀ ਕਰਦਾ, ਵੀ ਇਹਨਾਂ ਦੇ ਅਕਾਊਂਟ ਵੀ ਫਰੀਜ਼ ਹੋਣ, ਇਹਨਾਂ ਦੀਆਂ ਸਾਰੇ ਪ੍ਰਾਪਰਟੀਆਂ ਤੇ ਇਹਨਾਂ ਦੇ ਘਰਦਿਆਂ ਨੂੰ ਵੀ ਜਲੀਲ ਕੀਤਾ ਜਾਣਾ ਚਾਹੀਦਾ। ਬਹੁਤ ਬਹੁਤ ਆਪਾਂ ਸਮਾਜ 'ਚ ਦੇਖਦੇ ਹਾਂ ਵੀ ਪਹਿਲਾਂ ਵੀ ਲੋਕ ਇਹਨਾਂ ਦੇ ਡੇਰਿਆਂ 'ਤੇ ਜਾ ਕੇ ਅੱਗੇ ਸਿਰ ਝੁਕਾਉਂਦੇ ਨਾ, ਫੇਰ ਉਹ ਕਹਿੰਦੇ ਨਾ ਵੀ ਸਾਡਾ ਤਾਂ ਡੇਰੇ ਨਾਲ ਵੀ ਉਹ ਨਹੀਂ ਹੈ ਨਾ, ਵੀ ਪਹਿਲਾਂ ਇਹ ਵੋਟਾਂ ਕਰਕੇ ਜਾਂਦੇ। ਜਿਹੜੇ ਇਹ ਰੇਪਿਸਟ ਹੈ, ਉਹ ਸਭ ਤੋਂ ਬੜਾ ਰੇਪਿਸਟ ਤਾਂ ਉਹ ਬਾਬਾ ਏ, ਇਹ ਜਿਨ੍ਹਾਂ ਨੇ ਉੱਥੇ ਉੱਥੇ ਕਤਲ ਵੀ ਕੀਤੇ ਨਾ ਵੀ ਕਈ ਇਹੋ ਜਿਹੀਆਂ ਕੁੜੀਆਂ ਵੀ ਹੈਗੀਆਂ ਨਾ ਵੀ ਜਿਨ੍ਹਾਂ ਨੇ ਕਦੇ ਆਵਾਜ਼ ਹੀ ਨਹੀਂ ਚੱਕੀ, ਕਈ ਡਰ ਗਈਆਂ, ਕਈਆਂ ਨੂੰ ਇਹ ਡਰਾਉਂਦੇ ਧਮਕਾਉਂਦੇ ਵੀ ਹੈ।
ਕੋਲਕਾਤਾ ਦੇ ਵਿੱਚ ਇੱਕ ਮਹਿਲਾ ਡਾਕਟਰ ਦੇ ਨਾਲ ਰੇਪ ਹੁੰਦਾ ਹੈ ਤਾਂ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹਰ ਕੋਈ ਜਸਟਿਸ ਮੰਗ ਰਿਹਾ ਕਿ ਉਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ, ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜਿਹਦੇ ਨਾਲ ਇਹ ਬਦਸਲੂਕੀ ਹੋਈ ਹੈ। ਹਰ ਕੋਈ ਨੌਜਵਾਨ ਉੱਠਿਆ ਹੈ, ਆਪਣੀ ਆਵਾਜ਼ ਬੁਲੰਦ ਕਰ ਰਿਹਾ ਹੈ, ਕੋਈ ਕੈਂਡਲ ਮਾਰਚ ਕਰ ਰਿਹਾ, ਪਰ ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨ ਵੀ ਇਹ ਸੋਚ ਰਹੇ ਨੇ ਕਿ ਉਸ ਕੁੜੀ ਨੂੰ ਅਸੀਂ ਇਨਸਾਫ ਦਵਾ ਕੇ ਹਟਾਂਗੇ, ਅਸੀਂ ਉਹਨਾਂ ਦੀ ਆਵਾਜ਼ ਬਣਾਂਗੇ। ਉਹਨਾਂ ਦੀਆਂ ਇਹ ਗੱਲਾਂ ਨੇ ਕਿ ਕੁੜੀਆਂ ਸੇਫ ਕਿੱਥੇ ਨੇ, ਪ੍ਰਾਈਵੇਟ ਸੈਕਟਰਾਂ ਦੇ ਵਿੱਚ ਸੇਫ ਨੇ ਜਾਂ ਨਹੀਂ। ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵਿਸ਼ਾਲਦੀਪ ਸਿੰਘ ਸੰਧੂ ਜੋ ਕਿ ਮੋਹਾਲੀ ਦੇ ਰਹਿਣ ਵਾਲੇ ਨੇ, ਉਹ ਇਸ ਮੁੱਦਿਆਂ ਦੇ ਉੱਤੇ ਹੁਣ ਗੱਲਬਾਤ ਕਰਿਆ ਕਰਨਗੇ, ਲੋਕਾਂ ਦੇ ਵਿੱਚ ਵਿਚਰਿਆ ਕਰਨਗੇ, ਹੋਰ ਬਹੁਤ ਸਾਰੀਆਂ ਗੱਲਾਂ ਹੋਣਗੀਆਂ, ਅਸੀਂ ਗੱਲਬਾਤ ਕਰਾਂਗੇ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਤੁਹਾਡਾ Auzar TV ਦੇ ਸਾਰੇ ਹੀ ਸਰੋਤਿਆਂ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਬੋਲਣ ਦਾ ਮੌਕਾ ਦਿੱਤਾ।
ਠੀਕ ਹੋ ਜੀ?
ਹਾਂਜੀ ਹਾਂਜੀ ਸਭ।
ਸੰਧੂ ਸਾਹਿਬ, ਜਿਵੇਂ ਕੋਲਕਾਤਾ ਦੇ ਵਿੱਚ ਹੋਇਆ, ਤੁਸੀਂ ਕਿਹਾ ਕਿ ਅਸੀਂ ਆਵਾਜ਼ ਬਣਾਂਗੇ ਕੁੜੀਆਂ ਦੀ, ਤੁਸੀਂ ਕਿਹਾ ਕਿ ਅਸੀਂ ਲੋਕਾਂ ਦੀ ਆਵਾਜ਼ ਬਣਾਂਗੇ, ਤੁਸੀਂ ਕਿਹਾ ਕਿ ਕਿਸੇ ਨਾਲ ਕੋਈ ਧੱਕਾ ਹੁੰਦਾ ਅਸੀਂ ਖੜਾਂਗੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਪਹਿਲਾਂ ਦੇਖਦੇ ਕਿਵੇਂ ਹੋ ਕਿ ਇੰਨੇ ਲੋਕ ਜਾਨਵਰ ਬਣੇ ਪਏ ਨੇ ਕਿ ਕੁੜੀਆਂ ਦਾ ਰੇਪ ਕਰਕੇ ਕਤਲ ਕਰ ਰਹੇ ਨੇ?
ਬਾਈ ਜੀ, ਇਹਦੇ 'ਚ ਪਹਿਲਾਂ ਤਾਂ ਆਪਾਂ ਸਮੇਂ ਦੀਆਂ ਸਰਕਾਰਾਂ ਨੂੰ ਇਹ ਗੱਲ ਪੁੱਛਣੀ ਚਾਹੁੰਦੇ ਹਾਂ ਵੀ ਜੇ ਕੋਈ ਸਰਕਾਰੀ ਹੌਸਪੀਟਲ 'ਚ ਸੇਫ ਨਹੀਂ ਤੇ ਉਹ ਇੱਕ ਡਾਕਟਰ ਨਾਲ ਰੇਪ ਹੋਣਾ ਤੇ ਸਮੇਂ ਦੀਆਂ ਸਰਕਾਰਾਂ ਤੇ ਮੂੰਹ ਤੇ ਬਹੁਤ ਕੱਸ ਕੇ ਚਪੇੜ ਹੈ। ਤੇ ਮੈਂ ਇਹ ਮੰਨਦਾ ਨਾ ਵੀ ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲਣਾ ਚਾਹੀਦਾ ਤੇ ਉਹਨਾਂ ਨੂੰ ਚੌਰਾਹੇ ਵਿੱਚ ਖੜਾ ਕਰਕੇ ਉਹਨਾਂ ਦੇ ਗਲ ਜੁੱਤੀਆਂ ਦਾ ਹਾਰ ਪਾਉਣਾ ਚਾਹੀਦਾ ਤੇ ਕੜੀ ਤੋਂ ਕੜੀ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਅੱਛਾ ਬਈ, ਜਿਵੇਂ ਸਰਕਾਰਾਂ ਦੀ ਭੂਮਿਕਾ ਬਾਰੇ ਤੁਸੀਂ ਗੱਲ ਕਹੀ ਕਿ ਸਰਕਾਰਾਂ ਆਪਣੀ ਭੂਮਿਕਾ ਨਿਭਾ ਨਹੀਂ ਰਹੀਆਂ, ਕੁੜੀਆਂ ਸੇਫ ਕਿਉਂ ਨਹੀਂ ਹੈਗੀਆਂ? ਕਿਉਂਕਿ ਇਹ ਦੇਸ਼ ਦੇ ਵਿੱਚ ਨਾਅਰੇ ਤਾਂ ਇਹੀ ਚੱਲਦੇ ਨੇ, ਬੇਟੀ ਬਚਾਓ ਬੇਟੀ ਪੜ੍ਹਾਓ।
ਬਾਈ ਜੀ, ਬੇਟੀ ਬਚਾਓ, ਬਾਈ ਜੀ, ਨਾਅਰਿਆਂ ਨਾਲ ਇਕੱਲੀ ਗੱਲ ਨਹੀਂ ਬਣਨੀ। ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਦੇਣਾ ਪੈਣਾ। ਇਹ ਚਲੋ ਸਰਕਾਰੀ ਉਹਦੇ ਵਿੱਚ ਹੋ ਗਿਆ ਹਸਪਤਾਲ ਵਿੱਚ, ਜਿਹੜੇ ਪ੍ਰਾਈਵੇਟ ਹਸਪੀਟਲ ਨੇ ਉਹਨਾਂ ਵਿੱਚ ਕਿੰਨਾ ਕੁਝ ਹੁੰਦਾ ਹੋਊਗਾ। ਜਿਹੜੀਆਂ ਸਾਡੇ ਘਰੇ ਮਾਵਾਂ ਭੈਣਾਂ ਜਿਹੜੀਆਂ ਆਵਾਜ਼ ਨਹੀਂ ਚੱਕ ਸਕਦੀਆਂ ਆਪਣੇ ਹੱਕਾਂ ਪਿੱਛੇ, ਉਹਨਾਂ ਨਾਲ ਇਹ ਦਰਿੰਦੇ ਕੀ ਕੀ ਕਰਦੇ ਹੋਣਗੇ। ਤੇ ਇਹਨਾਂ ਦੇ ਫੈਮਿਲੀ ਮੈਂਬਰਸ ਵੀ ਨਾ ਕਈਆਂ ਆਪਾਂ ਬਹੁਤ ਕੇਸ ਦੇਖਦੇ ਹਾਂ ਵੀ ਜਿਨ੍ਹਾਂ ਵਿੱਚ ਇਹਨਾਂ ਦੇ ਮਾਮੇ ਚਾਚੇ ਵੀ ਉਹਨਾਂ ਨੂੰ ਬਹੁਤ ਦਰਿੰਦਗੀ ਦੇ ਨਾਲ ਰੇਪ ਕਰਦੇ ਨੇ।
ਬਿਲਕੁਲ। ਅੱਛਾ, ਇਹ ਵੀ ਤੁਹਾਡਾ ਵੈਲਿਡ ਪੁਆਇੰਟ ਹੈਗਾ ਜਿਸ ਤਰੀਕੇ ਨਾਲ ਤੁਸੀਂ ਪ੍ਰਾਈਵੇਟ ਸੈਕਟਰ ਦੀ ਗੱਲ ਕੀਤੀ, ਕਿਉਂਕਿ ਕਈ ਡਾਕਟਰਸ ਨੇ ਉਹ ਪ੍ਰਾਈਵੇਟ ਹਸਪੀਟਲ ਦੇ ਵਿੱਚ ਕੰਮ ਕਰ ਰਹੇ ਨੇ, ਕਈ ਕੁੜੀਆਂ ਨੇ ਜਿਹੜੀਆਂ ਉਹ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਕੰਮ ਕਰ ਰਹੀਆਂ ਨੇ, ਰਾਤ ਨੂੰ ਜਿਹੜੀਆਂ ਉਹਨਾਂ ਦੀਆਂ ਲੇਟ ਨਾਈਟ ਸ਼ਿਫਟਾਂ ਹੁੰਦੀਆਂ ਨੇ। ਆਪਾਂ ਚੰਡੀਗੜ੍ਹ ਮੋਹਾਲੀ ਬੈਠੇ ਹੋਏ ਆ, ਇੱਥੇ ਤਾਂ ਬਹੁਤ ਇਸ ਤਰੀਕੇ ਦਾ ਹੈਗਾ। ਤੁਹਾਨੂੰ ਕੀ ਲੱਗਦਾ ਕਿ ਸਰਕਾਰਾਂ ਇਹਨਾਂ ਦੀ ਸੇਫਟੀ ਲਈ ਕਰ ਕੀ ਰਹੀਆਂ ਨੇ ਜਾਂ ਇਹਨੂੰ ਕਰਨਾ ਕੀ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ?
ਬਾਈ ਜੀ, ਪਹਿਲਾਂ ਤਾਂ ਉਹਨਾਂ ਨੂੰ ਸੇਫਟੀ ਵੀ ਆਪਾਂ ਲੀਡਰ ਤਾਂ 100-100 ਗਨਮੈਨ ਸਾਰੇ ਚੱਕੀ ਫਿਰਦੇ ਨੇ ਤੇ ਆਪਾਂ ਡਾਕਟਰਾਂ ਵਾਸਤੇ ਕੀ ਕਰਦੇ ਨੇ? ਤੇ ਆਮ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਅੱਧ ਤੋਂ ਜ਼ਿਆਦਾ ਨਾ ਵੀ ਦੇਸ਼ ਦਾ ਵੀ ਨਾਮ ਰੌਸ਼ਨ ਕਰਦੀਆਂ, ਉਹਨਾਂ ਵਾਸਤੇ ਇਹ ਡਾਕਟਰਾਂ ਨਾਲ ਜਦੋਂ ਹੋਣ ਲੱਗਦਾ, ਇਹ ਬਹੁਤ ਆਪਾਂ ਉਹ ਕਰਦੇ ਹਾਂ ਤੇ ਨਿੰਦਣਯੋਗ ਹੈ।
ਤੁਹਾਨੂੰ ਲੱਗਦਾ ਕਿ ਸਰਕਾਰਾਂ ਇਸ ਨੂੰ ਰੋਕ ਪਾਉਣਗੀਆਂ? ਕਿਉਂਕਿ ਕਈ ਖਬਰਾਂ ਐਵੇਂ ਦੀਆਂ ਚੱਲਦੀਆਂ ਨੇ, ਕਹਿੰਦੇ ਕਿ ਫਲਾਣੇ ਮੰਤਰੀ ਨੇ ਕਿਸੇ ਖਿਡਾਰਨ ਨਾਲ ਛੇੜਛਾੜ ਕੀਤੀ, ਫਲਾਣੇ ਮੰਤਰੀ ਨੇ ਕਿਸੇ ਕੁੜੀ ਨੂੰ ਹੱਥ ਪਾ ਲਿਆ, ਐਵੇਂ ਦੀਆਂ ਖਬਰਾਂ ਵੀ ਚੱਲਦੀਆਂ ਨੇ। ਕੀ ਲੱਗਦਾ ਕਿ ਮੰਤਰੀ ਇਹੋ ਜਿਹੇ ਨੇ ਤੇ ਫਿਰ ਸਮਾਜ ਕਿਵੇਂ ਦਾ ਹੋਏਗਾ?
ਬਾਈ ਜੀ, ਮੰਤਰੀ ਤਾਂ ਸਭ ਤੋਂ ਜ਼ਿਆਦਾ ਇਹ ਬੀਜੇਪੀ ਦੀ ਜੋ ਸਰਕਾਰ ਹੈ, ਗੰਦੀ ਸਿਆਸਤ ਜੋ ਕਰਦੀ ਹੈ ਤੇ ਇਹਨਾਂ ਨੇ ਜਿਹੜੀ ਵਿਨੇਸ਼ ਫੋਗਾਟ, ਜਿਹਨੂੰ ਅੱਜ ਦੇ ਕੱਲ ਉਹ ਆਏ ਨੇ, ਉਹ ਲੈਂਡ ਹੋਏ ਨੇ ਆਪਣਾ ਦਿੱਲੀ ਏਅਰਪੋਰਟ ਤੇ, ਤੇ ਉਹਨਾਂ ਨੂੰ ਪਹਿਲਾਂ ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਸੁੱਤੇ ਨੇ ਵੀ ਜਿਹੜੇ ਨਾ ਇਹਨਾਂ ਦੇ ਬਿਆਨ ਤੇ ਬੋਲ ਰਹੇ। ਅੱਗੇ ਤੋਂ ਸਰਕਾਰਾਂ ਇਹਨਾਂ ਨੂੰ ਆਪਣੀ ਸਿਆਸਤ ਚਮਕਾਉਣ ਲਈ ਤੇ ਇਹ ਕਹਿੰਦੇ ਨੇ ਨਾ ਵੀ ਅਸੀਂ ਇਹਨਾਂ ਤੇ ਲੱਖਾਂ ਰੁਪਈਆ ਖਰਚ ਕਰ ਦਿੱਤਾ, ਤੇ ਅਸੀਂ ਅੱਗੇ ਤੋਂ ਇਹ ਸਰਕਾਰਾਂ ਤੋਂ ਕੀ ਭਾਲਦੇ ਵੀ ਇਹ ਕੁੜੀਆਂ ਪਿੱਛੇ ਕੀ ਕਰਨਗੀਆਂ ਨਾ ਵੀ ਜਦੋਂ ਇਹੀ ਜੀਆਂ ਉਹਨਾਂ ਪਿੱਛੇ ਇਹ ਇੱਕ ਪ੍ਰਧਾਨ ਮੰਤਰੀ ਸਾਹਿਬ ਦਾ ਬਿਆਨ ਨਹੀਂ ਆਇਆ। ਹੁਣ ਉਹ ਕਹਿ ਰਹੇ ਨੇ ਨਾ ਵੀ ਉਹ ਦੇਸ਼ ਦੀ ਧੀ ਹੈ। ਜਦੋਂ ਜਦੋਂ ਇਹ ਮੁੱਦਾ ਸੀਗਾ ਉਦੋਂ ਪ੍ਰਧਾਨ ਮੰਤਰੀ ਸਾਹਿਬ ਕਿਉਂ ਨਹੀਂ ਬੋਲੇ? ਜਦ ਤਾਂ ਕਹਿੰਦੇ ਸੀਗੇ ਵੀ ਅਸੀਂ 75 ਲੱਖ ਰੁਪਈਆ ਉਹਦੇ ਤੇ ਖਰਚ ਕੀਤਾ, ਅਤੇ ਸਭ ਤੋਂ ਬੜਾ ਤਾਂ ਇਹਨਾਂ ਦੇ ਜੋ ਕੋਚ ਸੀ, ਜੋ ਵੀ ਇਹਨਾਂ ਦਾ ਸਟਾਫ ਸੀਗਾ ਜਿਹੜੇ ਉਹਨੂੰ ਮੈਨੇਜ ਕਰ ਰਹੇ ਸੀਗੇ ਸਾਰੇ ਉਹਦੀ ਗੇਮ ਨੂੰ, ਉਹਨਾਂ ਦੇ ਸਟਾਫ ਨੇ 100 ਗ੍ਰਾਮ ਦਾ, ਜਦੋਂ ਇਹ ਕਹਿੰਦੇ ਵੀ 2 ਕਿੱਲੋ ਘਟਾ ਲਿਆ ਸੀਗਾ ਵੀ 100 ਗ੍ਰਾਮ ਰਹਿ ਗਿਆ ਨਾ, ਵੀ ਇਹ ਵਾਲ ਵੀ ਕਟਵਾ ਸਕਦੇ ਸੀ ਉਹਦੇ।
ਹੂੰ ਹੂੰ
ਅਤੇ ਨਾ ਮੇਰਾ ਤਾਂ ਇਹੀ ਮੰਨਣਾ, ਇਹ ਪਾਰਲੀਮੈਂਟ 'ਚ ਖੜ੍ਹ ਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਉਹਨੂੰ ਕੁੜੀ ਨੂੰ ਸਨਮਾਨ ਕਰਨ ਕਿ ਹੋਰ ਵੀ ਧੀਆਂ ਭੈਣਾਂ ਸਾਡੀਆਂ ਉਹ ਕੁੜੀ ਨੂੰ ਦੇਖ ਕੇ ਇੰਸਪਾਇਰ ਹੋ ਸਕਣ।
ਹੂੰ ਹੂੰ ਅੱਗੇ ਵਧਣ, ਅੱਗੇ ਆਉਣ।
ਹਾਂਜੀ ਹਾਂਜੀ।
ਬਿਲਕੁਲ। ਤੁਹਾਨੂੰ ਕੀ ਲੱਗਦਾ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਕੁੜੀਆਂ ਸੇਫ ਕਿਉਂ ਨਹੀਂ ਹੈਗੀਆਂ? ਆਪਾਂ ਘਰਾਂ ਦੇ ਵਿੱਚ ਆ ਜਾਂਦੇ ਹਾਂ, ਕਹਿੰਦੇ ਕੁੜੀਆਂ ਘਰਾਂ ਦੇ ਵਿੱਚ ਸੇਫ ਵੀ ਨਹੀਂ ਹੈਗੀਆਂ। ਚਾਚੇ, ਤਾਏ, ਮਾਮੇ, ਫੁੱਫੜ ਉਹ ਵੀ ਕਈ ਵਾਰ ਕਹਿੰਦੇ ਗਲਤ ਨਿਗਾਹ ਰੱਖ ਲੈਂਦੇ ਆ, ਧੀ ਹੋਏਗੀ ਘਰ ਦੇ ਵਿੱਚ, ਕੋਈ ਘਰ ਦੇ ਵਿੱਚ ਨਹੀਂ ਹੈਗਾ। ਕਈ ਕੇਸ ਐਵੇਂ ਦੇ ਆਏ ਨੇ ਕਿ ਫੁੱਫੜ ਨੇ ਆਪਦੀ ਭਾਂਜੀ ਨਾਲ, ਆਪਦੀ ਭਤੀਜੀ ਨਾਲ ਐਵੇਂ ਕਰਤਾ, ਮਾਮੇ ਨੇ ਆਪਦੀ ਭਾਂਜੀ ਨਾਲ ਐਵੇਂ ਕਰਤਾ, ਐਵੇਂ ਦੇ ਬੜੇ ਕੇਸ ਆਏ ਨੇ।
ਹੂੰ ਹਾਂਜੀ।
ਉੱਥੇ ਕੀ ਠੱਲ ਪਾਈ ਜਾ ਸਕਦੀ ਹੈ? ਸਰਕਾਰ ਹਰ ਘਰ ਜਾ ਕੇ ਉਹਨਾਂ ਨੂੰ ਰੋਕੇ ਕਿ ਜਾਂ ਲੋਕਾਂ ਨੂੰ ਆਪ ਸੁਚੇਤ ਹੋਣਾ ਚਾਹੀਦਾ?
ਬਾਈ ਜੀ, ਪਹਿਲਾਂ ਤਾਂ ਸਰਕਾਰ ਇਹਨਾਂ ਨੂੰ ਐਂ ਕਰਨਾ ਚਾਹੀਦਾ, ਉਹਨਾਂ ਨੂੰ ਸਭ ਤੋਂ ਬੜਾ ਉਹਨਾਂ ਨੂੰ ਪਨਿਸ਼ਮੈਂਟ ਜੇ 2-4 ਬੰਦਿਆਂ ਨੂੰ ਮਿਲੂਗੀ ਅਤੇ ਤਾਂ ਅੱਗੇ ਤੋਂ ਇਹ ਐਵੇਂ ਦੇ ਦਰਿੰਦੇ ਹਟਣਗੇ।
ਹੂੰ ਹੂੰ ਹੂੰ
ਅਤੇ ਸਰਕਾਰ ਨੂੰ ਸਖਤ ਤੋਂ ਸਖਤ ਕਾਨੂੰਨ ਅਤੇ ਜਲਦ ਤੋਂ ਜਲਦੀ ਇਹਨਾਂ 'ਤੇ।
ਹੂੰ ਇਹ ਸਾਊਦੀ ਅਰਬ ਵਾਂਗੂ ਹੋਣਾ ਚਾਹੀਦਾ, ਜਿਵੇਂ ਸਾਊਦੀ ਅਰਬ ਦੇ ਵਿੱਚ ਕਹਿੰਦੇ ਸੀਸ ਕਲਮ ਕਰ ਦਿੱਤਾ ਜਾਂਦਾ, ਕੋਈ ਐਵੇਂ ਦੀ ਘਟਨਾ ਹੁੰਦੀ ਹੈ, ਉਵੇਂ ਦਾ ਸੀਨ ਹੋਣਾ ਚਾਹੀਦਾ ਕਿ ਸੀਸ ਲਾ ਦਿਓ।
ਹਾਂਜੀ ਹਾਂਜੀ ਹਾਂਜੀ। ਇਹਨਾਂ ਨੂੰ ਨੰਗੇ ਕਰਕੇ ਵੀ ਸਮਾਜ ਦੇ ਰੋਡਾਂ 'ਤੇ ਇਹਨਾਂ ਨੂੰ ਘੁਮਾਉਣਾ ਚਾਹੀਦਾ ਛਿੱਤਰਾਂ ਦੇ ਹਾਰ ਪਾ ਕੇ ਇਹੋ ਜਿਹਿਆਂ ਨੂੰ।
ਹੂੰ ਹੂੰ
ਨਾ ਮੇਰੀ ਤਾਂ ਸਰਕਾਰ ਨੂੰ ਇਹੀ ਅਪੀਲ ਹੈ, ਇਹਨਾਂ ਨੂੰ ਛਿੱਤਰਾਂ ਦੇ ਹਾਰ ਪਾਓ ਅਤੇ ਇਹਨੂੰ ਉਸੇ ਟਾਈਮ ਉੱਥੇ ਹੀ ਚੌਰਾਹੇ 'ਚ ਖੜ੍ਹਾ ਕਰਕੇ ਸਿਰ ਕਲਮ ਕਰ ਦਿੱਤਾ ਜਾਵੇ।
ਹੂੰ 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 ਮਤਲਬ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਹਾਂਜੀ।
ਇੱਥੇ ਪੰਜਾਬ ਦੇ ਵਿੱਚ ਆਪਾਂ ਦੇਖੀਏ, ਪੰਜਾਬ ਦੇ ਵਿੱਚ ਕੋਈ ਸੁਧਾਰ ਹੈਗਾ ਦੇਖ ਕੇ ਕੋਈ ਸਰਕਾਰ ਦੇ ਵੱਲੋਂ ਕੋਈ ਕੁੜੀਆਂ ਦੇ ਲਈ ਸੇਫਟੀ ਦੀ ਹੋਰ ਚੀਜ਼ਾਂ ਨੂੰ ਲੈ ਕੇ ਹੈ ਕੋਈ ਸੁਧਾਰ ਦਿਖ ਰਿਹਾ ਤੁਹਾਨੂੰ?
ਬਾਈ ਜੀ, ਚਲੋ ਆਪਣੇ ਪੰਜਾਬ 'ਚ ਤਾਂ ਬਹੁਤ ਹੀ ਘੱਟ ਇਹੋ ਜਿਹੇ ਰੇਅਰ ਕੇਸ ਹੁੰਦੇ ਆ, ਪਰ ਮੈਂ ਵੀ ਭਗਵੰਤ ਮਾਨ ਸਾਹਿਬ, CM ਸਾਹਿਬ ਨੂੰ ਇਹੀ ਦਰਖਾਸਤ ਕਰਨੀ ਚਾਹੁੰਦਾ ਵੀ ਜੇ ਆਪਣੇ ਕੇਸ ਹੁੰਦੇ ਵੀ ਆ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਅਤੇ ਇਹਨਾਂ ਦੀਆਂ ਪ੍ਰੋਪਰਟੀਆਂ ਸੀਲ ਕੀਤੀਆਂ ਜਾਣ, ਜੇ ਉਹ ਪੰਜਾਬ 'ਚ ਵੀ ਕਰਦਾ, ਹੋਰ ਸਟੇਟਾਂ 'ਚ ਵੀ ਕਰਦਾ, ਵੀ ਇਹਨਾਂ ਦੇ ਅਕਾਊਂਟ ਵੀ ਫਰੀਜ਼ ਹੋਣ, ਇਹਨਾਂ ਦੀਆਂ ਸਾਰੇ ਪ੍ਰੋਪਰਟੀਆਂ ਅਤੇ ਇਹਨਾਂ ਦੇ ਘਰਦਿਆਂ ਨੂੰ ਵੀ ਜਲੀਲ ਕੀਤਾ ਜਾਣਾ ਚਾਹੀਦਾ, ਜੋ ਮੇਰੀ ਮੰਨਣਾ।
ਹੂੰ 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 ਅੱਛਾ, ਇਹ ਚੀਜ਼ ਤੁਸੀਂ ਮੰਨਦੇ ਹੋ ਕਿ ਜਿਹੜਾ ਕੋਈ ਅਜਿਹਾ ਗੁਨਾਹ ਕਰਦਾ ਹੈ, ਇਹ ਗੰਦਾ ਕੰਮ ਕਰਦਾ ਹੈ, ਉਹਦੇ ਅਕਾਊਂਟ ਫਰੀਜ਼ ਹੋ ਜਾਣ, ਉਹਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਸੀਜ਼ ਹੋ ਜਾਣ ਤੇ ਘਰਦਿਆਂ ਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ, ਵੀ ਇਹ ਫਿਰ ਉਹਨਾਂ ਨੂੰ ਪਤਾ ਲੱਗੇਗਾ ਜਿਨ੍ਹਾਂ ਨੇ ਇੱਕ ਕਰਮ ਕੀਤਾ।
ਹਾਂਜੀ ਹਾਂਜੀ ਹਾਂਜੀ। ਅਤੇ ਉਹਨਾਂ ਨੂੰ ਅੱਗੇ ਤੋਂ ਚਾਰ ਬੰਦੇ ਜਿਹੜੇ ਇਹੋ ਜਿਹੀ ਮਾਨਸਿਕਤਾ ਰੱਖਦੇ, ਪਹਿਲੀ ਗੱਲ ਤਾਂ ਆਪਾਂ ਸਾਰੀਆਂ ਸਰਕਾਰਾਂ ਨੂੰ ਇਹ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ 'ਤੇ
ਹੂੰ
ਸਟੱਡੀ ਕਰਵਾਈ ਜਾਵੇ ਵੀ ਇਹਨਾਂ ਦੀ ਮਾਨਸਿਕਤਾ ਬਦਲਣੇ ਦੀ ਅਤੇ ਇਹਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਵੱਲ ਕੀਤਾ ਜਾਵੇ ਕਿ ਆਹ ਨਾ ਹੋਵੇ ਨਾ ਵੀ ਆਪਾਂ ਕੁਛ ਕੁ ਆਪਣੇ ਪੋਲੀਟੀਕਲ ਫਾਇਦਿਆਂ ਲਈ ਨਾ ਵੀ ਆਪਾਂ ਇਹਨਾਂ ਨੂੰ ਯੂਜ਼ ਕਰੀਏ।
ਹੂੰ ਹੂੰ ਹੂੰ
ਅਤੇ ਆਪਾਂ ਅੱਜ ਬਹੁਤ ਬਹੁਤ ਆਪਾਂ ਸਮਾਜ 'ਚ ਦੇਖਦੇ ਹਾਂ ਵੀ ਪਹਿਲਾਂ ਵੀ ਲੋਕ ਇਹਨਾਂ ਦੇ ਡੇਰਿਆਂ 'ਤੇ ਜਾ ਕੇ ਅੱਗੇ ਸਿਰ ਝੁਕਾਉਂਦੇ ਨਾ, ਫੇਰ ਉਹ ਕਹਿੰਦੇ ਨਾ ਵੀ ਸਾਡਾ ਤਾਂ ਡੇਰੇ ਨਾਲ ਵੀ ਉਹ ਨਹੀਂ ਹੈ ਨਾ ਵੀ ਪਹਿਲਾਂ ਇਹ ਵੋਟਾਂ ਕਰਕੇ ਜਾਂਦੇ ਆ।
ਹੂੰ ਹੂੰ। ਅੱਛਾ, ਤੁਸੀਂ ਇਹ ਰਾਮ ਰਹੀਮ ਹੋਰਾਂ ਦੀ ਗੱਲ ਕਰ ਰਹੇ ਹੋ ਜਿਹੜਾ ਸੌਦਾ ਸਾਧ ਦੀ, ਉਹ ਫਿਰ ਵਾਰੀ ਵਾਰੀ ਫਰਲੋ ਤੇ ਆ ਰਹੇ ਨੇ, ਉਹ 'ਤੇ ਵੀ ਬਲਾਤਕਾਰ ਦੇ ਕੇਸ ਹੈ।
ਹਾਂਜੀ, 11ਵੀਂ ਵਾਰ ਉਹਨਾਂ ਨੂੰ ਪੈਰੋਲ ਮਿਲ ਚੁੱਕੀ ਹੈ ਅਤੇ ਉਹਨਾਂ ਨੇ ਸਾਡੇ ਗੁਰੂ ਸ਼੍ਰੀ ਗੁਰੂ, ਹਾਂਜੀ, ਉਹਨਾਂ ਨੇ ਆਪਣਾ ਬੇਅਦਬੀਆਂ ਕਰਵਾਈਆਂ ਅਤੇ ਆਪਣਾ ਉੱਥੇ ਕਤਲ ਵੀ ਕਰਵਾਇਆ ਅਤੇ ਉਹਨਾਂ ਦਾ ਜੋ ਪੀਏ ਹੈ
ਹੂੰ। ਗੁਰੂ ਗ੍ਰੰਥ ਸਾਹਿਬ ਜੀ ਦੀ। ਹੂੰ। ਬੇਅਦਬੀਆਂ ਕਰਵਾਈਆਂ। ਹੂੰ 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 ਹੂੰ
ਸੰਦੀਪ ਉਹਦਾ ਨਾਮ ਹੈ ਮੈਨੂੰ ਲੱਗਦਾ, ਵੀ ਉਹਨੂੰ ਵੀ ਇਹਨਾਂ ਨੇ ਵਾਰੀ ਵਾਰੀ ਨਾ ਕੋਈ ਉਹਦੇ 'ਤੇ ਸਖਤ ਕਾਰਵਾਈ ਨਹੀਂ।
ਹੂੰ ਹੂੰ
ਅਤੇ ਜਿਹੜੇ ਸਾਡੇ ਹੱਕਾਂ ਪਿੱਛੇ ਲੜਦੇ ਬੰਦੀ ਸਿੰਘ, ਉਹਨਾਂ 'ਤੇ ਇਹਨਾਂ ਨੂੰ ਉਹ ਜਿਹੜੇ ਆਪਣੇ ਹੱਕਾਂ ਪਿੱਛੇ ਲੜਦੇ ਹੋਏ ਆਪਣਾ ਜੇਲ੍ਹਾਂ 'ਚ ਬੈਠੇ ਨੇ 30-30 ਸਾਲ ਤੋਂ।
ਹੂੰ ਹੂੰ ਅੱਛਾ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ ਤੇ ਸੌਦੇ ਸਾਧ ਨੂੰ ਵਾਰੀ-ਵਾਰੀ ਫਰਲੋ ਦਿੱਤੀ ਜਾ ਰਹੀ ਹੈ।
ਹਾਂਜੀ, ਨਾ ਵੀ ਨਾ ਜਿਹੜੇ ਇਹ ਰੇਪਿਸਟ ਹੈ, ਉਹ ਸਭ ਤੋਂ ਬੜਾ ਰੇਪਿਸਟ ਤਾਂ ਉਹ ਬਾਬਾ ਏ।
ਹੂੰ ਇਹ ਹੂੰ
ਇਹ ਜਿਨ੍ਹਾਂ ਨੇ ਉੱਥੇ ਉੱਥੇ ਕਤਲ ਵੀ ਕੀਤੇ ਨਾ ਵੀ ਕਈ ਇਹੋ ਜਿਹੀਆਂ ਕੁੜੀਆਂ ਵੀ ਹੈਗੀਆਂ ਨਾ ਵੀ ਜਿਨ੍ਹਾਂ ਨੇ ਕਦੇ ਆਵਾਜ਼ ਹੀ ਨਹੀਂ ਚੱਕੀ, ਕਈ ਡਰ ਗਈਆਂ, ਕਈਆਂ ਨੂੰ ਡਰਾਉਂਦੇ ਧਮਕਾਉਂਦੇ ਵੀ ਹੈ।
ਹੂੰ ਹੂੰ ਹੂੰ
ਸਾਰੀਆਂ ਪਾਰਟੀਆਂ ਨੇ ਸਮੇਂ-ਸਮੇਂ ਸਿਰ ਆਪਣੀਆਂ ਵੋਟਾਂ ਲੈਣ ਲਈ, ਹੁਣ ਹਰਿਆਣੇ 'ਚ ਇਲੈਕਸ਼ਨ ਆ ਰਹੇ ਨੇ ਨਾ, ਜਿਵੇਂ ਹਰਿਆਣਾ ਸਰਕਾਰ ਨੇ ਉਹਨੂੰ ਪੈਰੋਲ ਦਿਵਾਉਣੇ 'ਚ ਬਹੁਤ ਬੜਾ ਯੋਗਦਾਨ ਹੈ ਹਰਿਆਣਾ ਸਰਕਾਰ ਦਾ, BJP ਦੀ ਸਰਕਾਰ ਹੀ ਆ ਉੱਥੇ ਨਾ ਵੀ, ਤਾਂ ਕਰਕੇ ਵੀ ਸਾਡੀ ਕੰਪੇਨਿੰਗ ਕਰੇ ਉਹ ਅਨਡਾਇਰੈਕਟਲੀ ਤਰੀਕੇ ਨਾਲ, ਉਹ ਡੇਰੇ 'ਚ ਬੈਠ ਕੇ ਸਰੇਆਮ ਉਹ ਕਹਿੰਦਾ ਇਹ ਨਾ ਵੀ ਉਹ ਪਾਰਟੀ ਨੂੰ ਵੋਟ ਪਾਓ, ਉਹ ਪਾਰਟੀ ਨੂੰ ਪਾਓ।
ਹੂੰ ਹੂੰ ਦੇਤੀ। ਹੂੰ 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 ਬਿਲਕੁਲ। ਅੱਛਾ ਬਈ, ਮੈਂ ਅਖੀਰਲਾ ਸਵਾਲ ਲੈਣਾ ਚਾਹਾਂਗਾ। ਆਪਾਂ ਖਾਸ ਤੌਰ ਤੇ ਕੁੜੀਆਂ ਦੀ ਸੇਫਟੀ ਦੇ ਲਈ ਸਰਕਾਰਾਂ ਕਰ ਕੀ ਸਕਦੀਆਂ ਨੇ? ਕੋਈ ਸੁਨੇਹਾ ਕਿ ਇਹ ਰੋਡ ਮੈਪ ਹੋਣਾ ਚਾਹੀਦਾ ਕਿਸ ਤਰੀਕੇ ਨਾਲ ਕੁੜੀਆਂ ਸੇਫ ਹੋ ਸਕਦੀਆਂ ਨੇ, ਜਾਂ ਤੁਸੀਂ ਲੋਕਾਂ ਦੇ ਵਿੱਚ ਹੁਣ ਵਿਚਰੋਗੇ, ਲੋਕਾਂ ਦੇ ਵਿੱਚ ਜਾਓਗੇ ਤਾਂ ਤੁਹਾਡੇ ਨਾਲ ਕਿਵੇਂ ਲੋਕ ਟੱਚ 'ਚ ਰਹਿਣਗੇ?
ਕਦੇ ਵੀ ਇਹੋ ਜਿਹਾ ਕੇਸ ਹੁੰਦਾ ਲੋਕ ਮੈਨੂੰ ਕਰਨ ਅਤੇ ਮੈਂ ਇਹ ਗਰੰਟੀ ਲੈਂਦਾ, ਮੈਂ ਉਹਨਾਂ ਨਾਲ ਦਿਲ ਔਰ ਜਾਨ ਤੋਂ ਖੜੂੰਗਾ ਅਤੇ ਉਹਨਾਂ ਨੂੰ ਇਨਸਾਫ ਦਿਵਾਊਂਗਾ।
ਹੂੰ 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 ਹੂੰ
ਬਸ ਉਹ ਨਾ ਮੈਂ ਉਹਨਾਂ ਦੀ ਆਵਾਜ਼ ਬਣਨੀ ਚਾਹੁੰਦਾ।
ਹੂੰ। ਮਤਲਬ ਤੁਸੀਂ ਲੋਕਾਂ ਦੇ ਵਿੱਚ ਵਿਚਰੋਗੇ ਹੁਣ?
ਹਾਂਜੀ।
ਹੂੰ। ਕਦੇ ਵੀ ਕੋਈ ਕਿਤੇ ਕੋਈ ਗੱਲ ਹੁੰਦੀ ਹੈ, ਖਾਸ ਤੌਰ ਤੇ ਮੋਹਾਲੀ ਦੇ ਵਿੱਚ ਜਾਂ ਕਿਤੇ ਹੋਰ ਕਿਤੇ ਵੀ ਕੋਈ ਗੱਲ?
ਹਾਂਜੀ, ਜਿੱਥੇ ਮਰਜ਼ੀ ਇਹੋ ਜਿਹਾ ਕੇਸ ਹੁੰਦਾ ਜਿੱਥੇ ਪ੍ਰਸ਼ਾਸਨ ਨਹੀਂ ਸੁਣਦਾ ਅਤੇ ਮੈਂ ਉਹਨਾਂ ਦੀ ਜਾ ਕੇ ਆਵਾਜ਼ ਬਣੂੰਗਾ।
ਹੂੰ ਹੂੰ।
ਹਾਂਜੀ।
ਠੀਕ ਹੈ, ਬਹੁਤ ਸ਼ੁਕਰੀਆ ਤੇ ਬਈ ਤੁਸੀਂ ਸਮਾਂ ਦਿੱਤਾ ਤੇ ਜਿਹੜੀਆਂ ਤੁਹਾਡੀਆਂ ਗੱਲਾਂ ਅਸੀਂ ਲੋਕਾਂ ਤੱਕ ਪਹੁੰਚਾ ਸਕੀਏ।
ਹਾਂਜੀ।
ਤਾਂ ਵਿਸ਼ਾਲਦੀਪ ਸਿੰਘ ਸੰਧੂ ਨੇ, ਸੰਧੂ ਸਾਹਿਬ ਹੋਰਾਂ ਨੇ ਹੁਣ ਇੱਕ ਸ਼ੁਰੂਆਤ ਕਰ ਰਹੀ ਹੈ ਆਪਣੀ, ਕਿਉਂਕਿ ਇਹ ਪਹਿਲਾ ਇੰਟਰਵਿਊ ਸੀਗਾ ਇਹਨਾਂ ਦਾ।
ਇਹਨਾਂ ਨੇ ਪਹਿਲੇ ਇੰਟਰਵਿਊ ਦੇ ਵਿੱਚ ਹੀ ਬਹੁਤ ਸਾਰੀਆਂ ਚੰਗੀਆਂ ਗੱਲਾਂ ਕੀਤੀਆਂ ਨੇ, ਬਹੁਤ ਸਾਰਾ ਕੁਝ ਦੱਸਿਆ, ਕਿਉਂਕਿ ਬੰਦਾ ਪਹਿਲੀ ਵਾਰ ਤਾਂ ਨਰਵਸ ਹੋ ਜਾਂਦਾ ਕਿ ਮੈਂ ਕਿਹੜੀਆਂ ਗੱਲਾਂ ਰੱਖਾਂਗਾ, ਪਰ ਬਈ ਨੇ ਬੜੀ ਹਿੰਮਤ ਨਾਲ ਗੱਲਾਂ ਦੱਸੀਆਂ ਨੇ। ਇਹ ਵੀ ਸਟੈਂਡ ਕੀਤਾ ਕਿ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਜਿੱਥੇ ਵੀ ਲੋੜ ਪਈ, ਜਿੱਥੇ ਕਾਨੂੰਨ ਨਹੀਂ ਸਾਥ ਦੇ ਰਿਹਾ ਤੇ ਅਸੀਂ ਖੜੇ ਹਾਂ। ਤੇ ਬਹੁਤ ਵੱਡੇ ਸਵਾਲ ਚੁੱਕੇ ਨੇ ਸਰਕਾਰਾਂ ਦੇ ਉੱਤੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸੁਧਾਰ ਹੁੰਦਾ ਹੈ ਜਾਂ ਨਹੀਂ, ਇਹ ਵੀ ਦੇਖਣਾ ਆਏਗਾ।